ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ ਆਪਣੇ Raju goat farm Dirba Punjab channel ਤੇ ਸਵਾਗਤ ਹੈ। ਤੇ ਅੱਜ ਚੱਲੇ ਆਪਾਂ ਅੰਮ੍ਰਿਤਸਰ, ਨਵੀਂ ਮੰਡੀ ਲੱਗਣੀ ਹੈ ਜਿੱਥੇ ਮੰਡਾਲਾ ਤਰਨਤਾਰਨ ਦੇ ਰੋਡ ਦੇ ਉੱਪਰ। ਦੇਖ ਸਕਦੇ ਹੋ ਪਿੱਛੇ ਰੇਲਵੇ ਸਟੇਸ਼ਨ ਦਿਖ ਰਿਹਾ ਹੋਊਗਾ ਤੁਹਾਨੂੰ। ਤੇ ਰਾਜੂ ਬਾਈ ਆਪਣੇ ਨਾਲ ਹੈ, ਉਹ ਵੀ ਦਿਖਾਵਾਂਗੇ ਤੁਹਾਨੂੰ। ਤੇ ਬਲੌਗ 'ਚ ਬਣੇ ਰਹੋ, ਬਲੌਗ ਨੂੰ ਲਾਈਕ ਕਮੈਂਟ ਕਰਕੇ ਜਰੂਰ ਦੱਸਿਓ ਵੀਡੀਓ ਕਿਵੇਂ ਦੀ ਲੱਗੀ। ਤੇ ਸਬਸਕ੍ਰਾਈਬ ਜਰੂਰ ਕਰਿਓ ਆਪਣਾ ਚੈਨਲ। ਤੇ ਨਵੀਂ ਮੰਡੀ ਹੈ, ਜਰੂਰ ਪਹੁੰਚੋ ਮਾਝੇ ਦੁਆਬੇ ਵਾਲੇ ਵੀਰਾਂ ਵਾਸਤੇ ਸਪੈਸ਼ਲ ਮੰਡੀ ਲਾਈ ਗਈ ਹੈ, ਮੰਡਾਲਾ ਮੰਡੀ, ਛਾਪੇ ਦੇ ਨਜ਼ਦੀਕ। ਅੰਮ੍ਰਿਤਸਰ ਤੋਂ 10 ਕੁ ਕਿਲੋਮੀਟਰ ਦੂਰੀ ਤੇ ਮੰਡੀ ਲਗਾਈ ਗਈ ਹੈ। ਤੇ ਜਰੂਰ ਪਹੁੰਚਣਾ ਬਾਈਆਂ ਨੇ, ਵੱਧ ਤੋਂ ਵੱਧ ਸਹਿਯੋਗ ਕਰੋ ਵੀਰ ਨੂੰ ਤੇ ਬੱਕਰੀਆਂ ਲੈ ਕੇ ਤੇ ਵਪਾਰੀ ਵੀਰ ਜਰੂਰ ਪਹੁੰਚੋ ਵੱਧ ਤੋਂ ਵੱਧ। ਧੰਨਵਾਦ ਜੀ। ਤੇ ਵੀਡੀਓ 'ਚ ਬਣੇ ਰਹੋ, ਅੱਗੇ ਤੁਹਾਨੂੰ ਦਿਖਾਉਣੇ ਆ ਵੀ ਕਿਸ ਤਰ੍ਹਾਂ ਸਫ਼ਰ ਰਹਿੰਦਾ ਆਪਣਾ। ਜੋ ਦੜਦਾ ਫਿਰਦਾ। ਹਾਂਜੀ, ਸਤਿ ਸ੍ਰੀ ਅਕਾਲ, ਹੋਰ ਠੀਕ ਹੋ ਬਾਈ?
ਹਾਂਜੀ ਹਾਂਜੀ।
ਕਿੱਥੇ ਜਾ ਰਹੇ ਹੋ ਅੱਜ?
ਅੰਮ੍ਰਿਤਸਰ ਨੂੰ।
ਅੰਮ੍ਰਿਤਸਰ ਕੀ ਕਰੋਗੇ?
ਵੀਡੀਓ ਬਣਾਉਣ ਜਾਨਾ।
ਅੱਛਾ ਜੀ, ਉੱਥੇ ਕਾਹਦੀ ਵੀਡੀਓ ਹੈ?
ਨਵੀਂ ਮੰਡੀ ਲੱਗੂਗੀ ਉੱਥੇ।
ਕਿਹੜੀ?
ਪਤਾ ਨਹੀਂ ਕਿਹੜਾ ਪਿੰਡ ਜਾ ਉਹ।
ਅੱਛਾ, ਮੰਡਾਲਾ ਮੰਡੀ।
ਮੰਡਾਲਾ ਮੰਡੀ, ਮੰਡਾਲਾ।
ਹਾਂ, ਨਵੀਂ ਅਸੀਂ ਵੀ ਸੁਣੀ ਸੀ।
ਹਾਂ, ਮੰਡਾਲਾ ਮੰਡੀ।
ਇਹ ਬਾਈਆਂ ਨੂੰ ਕਿਹਾ ਵੀ ਵੱਧ ਤੋਂ ਵੱਧ ਪਹੁੰਚਣ ਹਨਾ।
ਵੱਧ ਤੋਂ ਵੱਧ ਪਹੁੰਚੋ ਤੜਕੀ ਨੂੰ।
ਤੇ ਇਹ ਕਿਹੜੇ ਸਟੇਸ਼ਨ ਹੈ? ਲੁਧਿਆਣਾ ਖੜਾ ਹੈ ਫਿਰ।
ਲੁਧਿਆਣੇ ਖੜਾ ਮੈਂ ਤਿੰਨ ਵਜੇ ਰਾਤ ਤੇ ਟਰੱਕਾਂ ਟਰੁੱਕਾਂ ਚੜ ਕੇ ਉਰੇ ਤੱਕ ਆ ਗਿਆ ਮੈਂ ਦੜਬੇ ਮੰਡੀ ਤੋਂ।
ਦੇਖ ਲਓ ਜੀ, ਰਾਤ ਦੇ 3 ਵਜੇ ਰਾਤ ਨੂੰ ਵੀ ਨੀ ਰਾਤ ਨੂੰ ਵੀ ਨੀਂਦ ਨਹੀਂ ਹੈਗੀ ਹਨਾ।
ਨੀਂਦ ਕਿੱਥੇ ਹੈ? ਨੀਂਦ ਮੰਡੀਆਂ ਦੀ ਸੋਚ ਨਹੀਂ ਮੈਨੂੰ ਵੀ ਤੜਕੇ ਕਿਹੜੀ ਮੰਡੀ ਲਵਾਵਾਂ।
ਅੱਛਾ, ਤੇ ਬਾਈਆਂ ਨੇ ਬੁਲਾਇਆ ਹੈ, ਜਾਣਾ ਪਿਆ।
ਸਾਰੇ ਪੰਜਾਬ ਦੇ ਵਿੱਚ ਮੰਡੀ ਏ ਮੰਡੀ ਲਵਾ ਦੂੰ ਹਰੇਕ ਪਿੰਡ 'ਚ।
ਅੱਛਾ, ਕਹਿੰਦੇ ਮੰਡੀ ਏ ਮੰਡੀ।
ਬੱਕਰੀ ਪਾਲਣ ਧੰਦੇ ਨੂੰ ਸਿਰੇ ਲੈ ਕੇ ਜਾਣਾ ਅਸੀਂ ਨੇ।
ਠੀਕ ਹੈ।
ਗਰੀਬ ਗੁਰਬਾ ਬੱਕਰੀ ਪਾਲੂ, ਮੇਮਨਾ ਪਾਲੂ ਵਿਚਾਰਾ। ਬਾਈ, ਅੰਮ੍ਰਿਤਸਰ ਨੂੰ ਕਿਹੜੀ ਬੱਸ ਜਾਊ? ਆਹ ਰੇਲ ਗੱਡੀ।
ਅੰਮ੍ਰਿਤਸਰ ਨੂੰ ਗੱਡੀ ਤੇ ਦੱਸਦੇ ਆ ਤੁਹਾਨੂੰ ਪਰ ਮੈਂ ਕਿਹਾ ਅੰਮ੍ਰਿਤਸਰ ਨੂੰ ਗੱਡੀ ਤੇ ਦੱਸਦੇ ਆ, ਤੁਸੀਂ ਏਦਾਂ ਕਰੋ ਅੰਦਰੋਂ ਆਓ ਪਹਿਲਾਂ।
ਹੈ? ਅੰਦਰ ਕੀ ਕਰਾਵੇਂਗਾ ਸਾਤੋਂ?
ਉਹ ਆ ਤੇ ਸਹੀ ਪਾਪਾ ਦੱਸਦੇ ਆ ਆ
ਉਹ ਬਾਈ ਡਰ ਲੱਗਦਾ ਹੈ।
ਉਹ ਨਹੀਂ, ਆ ਜਾ ਪਾਪਾ ਪਛਾਣ ਲਿਆ ਮੈਂ ਤੈਨੂੰ, ਪਛਾਣ ਅੰਦਰ ਆ ਜਾ
ਅੱਛਾ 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 ਅੱਛਾ। ਧੰਨਵਾਦ ਜੀ
ਰਾਜੂ ਬਾਈ ਦੇ ਫੈਨ ਮਿਲ ਗਏ ਮੈਨੂੰ ਲੱਗਦਾ।
ਆ ਜਾਓ ਜੀ
ਫੈਨ ਮਿਲ ਗਿਆ ਤੇਰਾ।
ਬਾਈ ਡਰ ਵੀ ਲੱਗਦਾ ਧੰਨਵਾਦ ਜੀ ਧੰਨਵਾਦ ਵਾਹ ਜੀ ਵਾਹ ਜੀ ਵਾਹ ਹਾਂ, ਧੰਨਵਾਦ ਬਾਈ ਦੇ।
ਮੈਂ ਤੁਹਾਡੀਆਂ ਵੀਡੀਓ ਵੇਖਦਾ ਹੁੰਦਾ ਆ ਮੈਂ ਤੁਹਾਨੂੰ ਪਛਾਣ ਲਿਆ, ਠੀਕ ਆ? ਮੈਂ ਤੁਹਾਡੀਆਂ ਬਹੁਤ ਵੀਡੀਓ ਵੇਖਦਾ ਤੁਹਾਡੀਆਂ ਤੇ ਮੈਂ ਬੰਦੇ ਨੂੰ ਪਛਾਣ ਲਿਆ ਤੁਹਾਨੂੰ, ਮੈਂ ਕਿਹਾ ਆ ਜਾਓ ਅੰਦਰ।
ਇਹ ਬਾਈ ਜੋ ਕਿ ਆਪਣੇ ਰੇਲਵੇ ਸਟੇਸ਼ਨ ਤੇ ਜੋ ਡਿਊਟੀ ਅਫਸਰ ਨੇ ਇਸ ਟਾਈਮ ਮੌਕੇ ਤੇ ਕਿਉਂਕਿ ਟਾਈਮ ਵੀ ਮੇਰਾ ਖਿਆਲ 1:10 ਮਿੰਟ ਹੋ ਚੁੱਕੇ ਨੇ ਤੇ ਰਾਜੂ ਬਾਈ ਜੀ ਨੂੰ ਪਛਾਣ ਕੇ ਬੜਾ ਧੰਨਵਾਦ ਸਤਿਕਾਰ ਕੀਤਾ।
ਲੱਗਿਆ ਹੂੰ
ਹੂੰ।
ਦਿਨ ਰਾਤ ਬਾਈ ਨੂੰ ਦਿਨ ਦਾ- ਚੌਗਣੀ ਮਾਲਕ ਤਰੱਕੀ ਬਖਸ਼ੇ।
ਚਲੋ ਆਓ ਬੈਠੋ ਤੁਹਾਨੂੰ ਚਾਹ ਪਾਣੀ ਪਿਆਨੇ ਆ ਚਾਹ ਪਾਣੀ ਪਿਆਨੇ ਆ, ਆਜੋ ਬੈਠੋ।
ਬਹੁਤ ਬਹੁਤ ਸ਼ੁਕਰੀਆ ਬਾਈ ਜੀ ਦੇ ਮੈਂ ਬਾਈ ਨੂੰ ਜੀ ਆਇਆ ਤੇ ਜੀ ਨੇ ਮੇਰਾ ਆਦਰ ਸਤਿਕਾਰ ਕੀਤਾ।
ਬੈਠੋ ਬੈਠੋ, ਆਜੋ।
ਧੰਨਵਾਦ ਜੀ, ਧੰਨਵਾਦ।
ਬੈਠੋ
ਦੇਖ ਲਓ ਜੀ, ਰਾਜੂ ਨੂੰ ਲੁਧਿਆਣੇ ਰੇਲਵੇ ਸਟੇਸ਼ਨ ਦੇ ਉੱਪਰ ਬਾਈ ਨੇ ਦੇਖਿਆ ਤੇ ਪਛਾਣਿਆ ਤੇ ਬਾਈ ਕਹਿੰਦਾ ਬਹੁਤ ਤਕੜਾ ਫੈਨ ਆ ਮੈਂ, ਫੋਟੋ ਕਰਾ ਰਿਹਾ ਬਾਈ ਨਾਲ। ਦੇਖ ਸਕਦੇ ਹੋ, ਮੈਂ ਤੁਹਾਨੂੰ ਸਟੇਸ਼ਨ ਵੀ ਦਿਖਾਉਣਾ ਇੱਧਰ।
ਇਹ ਮੈਨੂੰ ਕੀ ਕਹਿੰਦੇ ਨੇ ਨਹੀਂ ਇੱਧਰ ਨੂੰ ਆਓ।
ਦੇਖੋ ਜੀ, ਸਟੇਸ਼ਨ ਦੇ ਉੱਪਰ ਹੈ, ਲੁਧਿਆਣਾ ਸਟੇਸ਼ਨ ਹੈ। ਬਾਈ ਨੇ ਬਹੁਤ ਸਨਮਾਨ ਕਰਿਆ ਬਾਈ ਦਾ, ਇੱਜ਼ਤ ਮਾਨ ਦਿੱਤੀ। ਦੇਖ ਸਕਦੇ ਹੋ ਸਟੇਸ਼ਨ ਦੇ ਉੱਪਰ ਸਟੇਸ਼ਨ ਮਾਸਟਰ ਜੀ ਨੇ ਸਪੈਸ਼ਲ ਉਹ ਉੱਧਰ ਦੀ ਬੁਲਾਇਆ।
ਧੰਨਵਾਦ ਜੀ ਤੁਹਾਡਾ। ਬਹੁਤ ਬਹੁਤ ਸ਼ੁਕਰੀਆ।
ਚਲੋ ਜੀ ਚਲੋ ਆਓ ਤੁਹਾਨੂੰ ਉੱਥੇ ਤੱਕ ਚੱਲਦਾ ਮੈਂ ਹਾਂਜੀ।
ਬੜਾ ਅੱਛਾ।
ਹਾਏ ਹੈਲੋ ਕਰਾ ਦਿੰਦੇ ਨਾਲੇ ਮਿਲਦੇ ਆ। ਤੁਹਾਨੂੰ ਟਿਕਟ ਦਵਾਉਂਦੇ ਚੱਲ ਕੇ।
ਹੁਣ ਟਿਕਟ ਲੈਣੇ ਆ ਤੇ ਅੰਮ੍ਰਿਤਸਰ ਜਾਣਾ ਆਪਾਂ ਨੇ ਮੰਡੀ ਤੇ।
ਆ ਜਾਓ ਜੀ।
ਇਹ ਆ ਲੁਧਿਆਣਾ ਦਾ ਸਟੇਸ਼ਨ ਤੇ ਬਾਈਆਂ ਨੇ ਬਹੁਤ ਇੱਜ਼ਤ ਮਾਣ ਬਖਸ਼ਿਆ। ਰਾਜੂ ਬਾਈ ਨੂੰ ਭੱਜ ਕੇ ਜੱਫੀ ਪਾਈ, ਤੁਸੀਂ ਪਹਿਲਾਂ ਵੀਡੀਓ 'ਚ ਦੇਖਿਆ।
ਹਾਂ ਅੰਮ੍ਰਿਤਸਰ ਦਾ।
ਅੰਮ੍ਰਿਤਸਰ ਜਾਣਾ ਹੁਣ ਅੰਮ੍ਰਿਤਸਰ।
ਹਾਂਜੀ ਹਾਂਜੀ ਅੰਮ੍ਰਿਤਸਰ।
ਦੋ ਦੋ।
ਦੋ ਜੀ ਦੋ।
ਨੰਬਰ 4 ਤੇ।
ਅੱਛਾ ਜੀ।
ਉਧਰੋਂ ਮਿਲੂਗੀ 4 5 ਇਕੱਠਾ ਹੀ ਹੈਗਾ 4 5 ਤੋਂ ਮਿਲ ਜੂਗੀ।
ਅੱਛਾ।
ਆ ਜਾਓ ਪੌੜੀਆਂ ਚੜ੍ਹ ਕੇ।
ਠੀਕ ਠੀਕ। ਉੱਪਰ ਦੀ ਪੌੜੀਆਂ ਚੜ੍ਹੀਏ ਇੱਥੋਂ ਦੀ।
ਹਾਂਜੀ ਹਾਂਜੀ ਹਾਂ ਹਾਂ।
ਠੀਕ ਠੀਕ ਠੀਕ।
ਉਧਰ ਗਏ ਤੇ ਇੱਧਰ ਆ ਜਾ ਉਹ ਲਿਫਟ ਤੋਂ ਚੱਲ ਜਾਓ ਨਹੀਂ ਤੇ ਆ ਜਾਓ।
ਅੱਛਾ।
ਇੱਥੋਂ ਚੱਲ ਜਾਓ ਲਿਫਟ ਤੋਂ ਉੱਤੇ ਚੜ੍ਹ ਕੇ ਉੱਧਰ ਤੇ ਉੱਧਰ ਚੱਲ ਜਾਓ ਪਰਲੀ ਸਾਈਡ
ਅੱਛਾ ਜੀ। ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ। ਬਹੁਤ ਬਹੁਤ ਦਾ ਇੱਜ਼ਤ ਮਾਣ ਕੀਤਾ ਤੁਹਾਨੂੰ ਸਾਡਾ ਤੇ ਟਿਕਟ ਵੀ ਦਵਾਤੀ ਸਾਨੂੰ।
ਨਹੀਂ ਨਹੀਂ। ਹਾਂਜੀ।
ਬਹੁਤ ਬਹੁਤ ਸ਼ੁਕਰੀਆ ਜੀ। ਨਹੀਂ ਸਾਨੂੰ ਤਾਂ ਅਨਪੜ੍ਹ ਬੰਦਿਆਂ ਨੂੰ ਪਤਾ ਹੀ ਨਹੀਂ ਜੀ ਹਾਂ ਵੀ ਕਿੱਧਰ ਨੂੰ ਰੁਲ ਜਾਂਦੇ। ਹੁਣ ਕਾ ਇੰਨਾ ਟਾਈਮ ਹੋ ਗਿਆ ਜੀ?
ਤੇ ਟਾਈਮ ਤਿੰਨ ਵੱਜ ਗਏ।
ਟਾਈਮ ਤਿੰਨ ਵੱਜ ਗਏ।
ਤਿੰਨ ਵਜੇ ਬਾਈ ਨੇ ਸਾਨੂੰ ਰਸਤੇ ਪਾਤਾ ਵਿਚਾਰੇ ਨੇ। ਤੇ ਵੀ ਚੱਲੀਏ।
ਹਾਂ ਬਸ ਆ ਗਈ ਚੱਲ ਜਾਓ ਐ ਉੱਪਰ ਇਹਨਾਂ ਨੇ ਵੀ ਜਾਣਾ ਆਪੇ ਖੋਲ੍ਹ ਦੇਣਗੇ ਉੱਪਰ ਜਾ ਕੇ।
ਠੀਕ।
ਠੀਕ ਹੈ।
ਬਾਹਰ ਨਿਕਲ ਕੇ ਉਹ ਪਰਲੇ ਪਾਸੇ ਚੱਲ ਜਾਣਾ ਪਹਿਲਾਂ ਛੱਡ ਕੇ ਪੌੜੀਆਂ
ਠੀਕ ਠੀਕ ਠੀਕ।
ਪਹਿਲੀਆਂ ਪੌੜੀਆਂ ਛੱਡ ਕੇ ਅਗਲੀਆਂ ਤੇ ਦੂਜੀਆਂ ਤੇ ਉੱਤਰ ਜਾਓ।
ਧੰਨਵਾਦ ਜੀ, ਧੰਨਵਾਦ।
ਠੀਕ ਆ ਜੀ।
ਠੀਕ ਹੈ ਜੀ।
ਸ਼ੁਕਰ ਮਾਲਕੋ।
ਜਾਏ ਬਈ ਰਾਜੂ।
ਹਾਂ, ਲਿਫਟ ਚ ਉਹ ਸਟੇਸ਼ਨ ਤੋਂ ਲਿਫਟ ਚੜ੍ਹ ਤੇ ਉੱਤੇ ਜਾ ਚੜ੍ਹੇ ਮਿੰਟਾਂ 'ਚ ਪਤਾ ਨਹੀਂ ਲੱਗਿਆ ਵੀ ਕੀ ਬਣ ਗਿਆ ਇਹ।
ਅੱਛਾ। ਪਤਾ ਨਹੀਂ ਲੱਗਿਆ।
ਜਾਦੂ ਵਾਲੇ ਜੋ।
ਅੱਛਾ। ਆਹ ਦੇਖ ਸਕਦੇ ਹੋ ਪੁਲ ਦੇ ਉੱਪਰ ਚਾੜਤਾ ਰਾਜੂ ਨੇ ਤੇ ਮੰਡੀ ਕਿਹੜੀ ਜਾ ਰਿਹਾ ਫਿਰ ਅੱਜ?
ਮੰਡੀ ਨਵੀਂ ਚਲਾਵਾਂਗੇ ਅੰਮ੍ਰਿਤਸਰ ਕੰਨੀ।
ਅੱਛਾ।
ਕਿਹੜੀ ਮੰਡੀ ਦਾ ਨਾਂ ਪਤਾ ਨਹੀਂ ਉਹਦਾ ਕੀ ਹੈ।
ਮੰਡਾਲਾ।
ਮੰਡਾਲਾ ਮੰਡੀ ਤੜਕੇ ਨੂੰ ਚਾਲੂ ਕਰਨ ਜਾ ਰਹੇ ਹਾਂ।
ਤੇ ਬਾਈਆਂ ਨੂੰ ਕਹਿ ਵੱਧ ਤੋਂ ਵੱਧ ਪਹੁੰਚਣਾ।
ਵੀ ਵੱਧ ਤੋਂ ਵੱਧ ਪਹੁੰਚੋ, ਹੁਣੀ ਤੁਹਾਨੂੰ ਮੈਂ ਗਰੁੱਪ ਕਰਦਾ ਸਾਰਿਆਂ ਨੂੰ। ਇਸ ਟਾਈਮ ਬਾਈ ਰਾਜੂ ਲੁਧਿਆਣੇ ਟ੍ਰੇਨ ਫੜ ਰਹੇ।
ਰੇਲਵੇ ਸਟੇਸ਼ਨ ਤੇ।
ਰੇਲਵੇ ਸਟੇਸ਼ਨ ਤੇ ਕਿ 3 ਵੱਜ ਗਏ 3 ਵੱਜ ਗਏ ਦਾ ਟਾਈਮ ਹੈ।
ਠੀਕ ਹੈ, ਫਿਰ ਵੱਧ ਤੋਂ ਵੱਧ ਪਹੁੰਚੋ ਨਾ, ਮਾਝੇ ਦੇ ਇਲਾਕੇ 'ਚ ਪਹਿਲੀ ਵਾਰ ਮੰਡੀ ਹੈ।
ਵੱਧ ਤੋਂ ਵੱਧ ਸਵੇਰ ਨੂੰ ਪਹੁੰਚੋ ਰਾਜੂ ਦਿੜਬਾ ਜੀ ਪਹੁੰਚ। ਹਾਂ, ਮਾਝੇ ਦੇ ਇਲਾਕੇ 'ਚ ਪਹਿਲੀ ਵਾਰ ਮੰਡੀ ਲਵਾਉਣ ਜਾ ਰਹੇ ਹਾਂ।
ਠੀਕ ਹੈ।
ਇਹ।
ਅੰਮ੍ਰਿਤਸਰ ਪਹੁੰਚ ਚੁੱਕੇ ਆ ਜੀ, ਦੇਖ ਸਕਦੇ ਹੋ ਰੇਲਵੇ ਸਟੇਸ਼ਨ। ਤੇ ਵੀਡੀਓ ਨੂੰ ਲਾਈਕ ਕਮੈਂਟ ਸ਼ੇਅਰ ਵੱਧ ਤੋਂ ਵੱਧ ਕਰ ਦਿਓ ਜੀ।
प्लेटफॉर्म क्रमांक एक से जाएगी।
ਤੇ ਇਹ ਹੈ ਅੰਮ੍ਰਿਤਸਰ ਦਾ ਰੇਲਵੇ ਸਟੇਸ਼ਨ, ਤੁਸੀਂ ਪਿੱਛੇ ਦੇਖਿਆ। ਤੇ ਇੱਧਰ ਵੀ ਦ੍ਰਿਸ਼ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਗੁਰਦੁਆਰਾ ਸਾਹਿਬ ਬਣਾਇਆ ਹੋਇਆ। ਦੇਖ ਸਕਦੇ ਹੋ। ਇਹ ਰੇਲਵੇ ਸਟੇਸ਼ਨ ਦੇ ਅੰਦਰ ਬਣਾਇਆ ਹੋਇਆ ਸ਼ੀਸ਼ੇ ਦੇ ਵਿੱਚ। ਬਹੁਤ ਹੀ ਸੋਹਣੀ ਪੇਸ਼ਕਾਰੀ ਕਰੀ ਹੋਈ ਹੈ।
ਸੋ ਮੈਂ ਦੁਆ ਕਰਦਾ ਸੱਚੇ ਪਾਤਸ਼ਾਹ ਅੱਗੇ ਅਰਦਾਸ ਬੇਨਤੀ ਕਰਦਾ ਕਿ ਜਿਹੜਾ ਸਿਲਸਿਲਾ ਆਰੰਭ ਹੋਇਆ ਅੱਜ ਮੰਡਿਆਲਾ ਬੱਕਰ ਮੰਡੀ ਜਿਹੜੀ ਲੱਗੀ ਹੈ, ਸੋ ਜਿਹਦੇ ਵਿੱਚ ਵਪਾਰੀ ਸਾਹਿਬਾਨ, ਕਿਸਾਨ ਵੀ ਹੋਰ ਵੀ ਦੂਰੋਂ ਦੂਰੋਂ ਚੱਲ ਕੇ ਇੱਥੇ ਪਹੁੰਚੇ ਆ।
ਆਵਾਜ਼ ਥੋੜੀ ਜਿਹੀ ਘੱਟ ਕਰਾਓ। ਚਲੋ ਜੀ ਚਲੋ।